ਮਿਤੀ ਚਾਰ ਗਿਆਰਾਂ ਚੌਵੀ ਨੂੰ ਅ, ਸਾਡੇ ਥਾਣੇ ਦੇ ਏਰੀਏ ਦੇ ਵਿੱਚ ਇੱਕ ਪ੍ਰਿੰਸ ਕੁਮਾਰ ਪੁੱਤਰ ਗੁਰਮੀਤ ਕੁਮਾਰ ਦੇ ਗੋਲੀ ਲੱਗੀ ਸੀਗੀ ਔਰ ਉਹ ਜਿਹੜਾ ਬੰਦਾ ਗੋਲੀ ਮਾਰ ਕੇ ਭੱਜ ਗਿਆ ਸੀਗਾ ਉਸ ਸਮੇਂ, ਉਸ ਤੇ ਅਸੀਂ ਮੁਕੱਦਮਾ ਦਰਜ ਕੀਤਾ ਸੀਗਾ, ਮੁਕੱਦਮਾ ਨੰਬਰ ਤਿੰਨ ਸੌ ਤੀਹ ਬਟਾ ਚੌਵੀ ਅੰਡਰ ਸੈਕਸ਼ਨ ਇੱਕ ਸੌ ਨੌਂ ਬੀਐਨਐਸ, ਪੱਚੀ ਚੰਜਾ ਨਾੜ ਦਾ ਸਿਲੈਕਟ ਥਾਣਾ ਜੋ ਸੱਤ ਲੁਧਿਆਣਾ।
ਹੂੰ। ਤੇ ਸਰ, ਇਹ ਕਿੰਨੇ ਮਹੀਨੇ ਪਹਿਲਾਂ ਇਹਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ?
ਇਹ ਗਿਆਰ੍ਹਵੇਂ ਮਹੀਨੇ ਦਾ ਦਰਜ ਸੀਗਾ ਮੁਕੱਦਮਾ।
ਹਾਂਜੀ।
ਇਹ ਉਦੋਂ ਦੇ ਅਸੀਂ ਇਹਦੇ ਕਾ- ਜਿਹੜਾ ਦੋਸ਼ੀ ਹੈ ਰਾਮਾਨੰਦ, ਇਹ ਉਸ ਤੋਂ ਬਾਅਦ ਫਰਾਰ ਹੋ ਗਿਆ ਸੀਗਾ। ਇਹਦੀ ਅਸੀਂ ਪ- ਪੂਰੀ ਇਹਦਾ ਪਿੱਛਾ ਕਰ ਰਹੇ ਸੀ, ਪੂਰੀ ਇਹਦੀ ਪੁੱਛ ਦਾ ਤਹਿਕੀਕਾਤ ਕਰ ਰਹੇ ਸੀਗੇ, ਪਰੰਤੂ ਕਾਬੂ ਨਹੀਂ ਸੀ ਆ ਰਿਹਾ। ਹੁਣ ਅਸੀਂ ਇਹਦੇ ਲਈ ਕਾਫੀ ਜ਼ਿਆਦਾ ਸੋਰਸ ਲਾਏ ਹੋਏ ਸੀ ਇਹਨੂੰ ਗ੍ਰਿਫਤਾਰ ਕਰਨ ਲਈ, ਤਾਂ ਅਸੀਂ ਫਿਰ ਇਹਨਾਂ ਨੂੰ ਅਹ, ਆਪਣਾ ਕੱਲ੍ਹ ਮਿਤੀ ਮਿਤੀ ਚੌਦਾਂ ਦੋ ਨੂੰ ਸਾਡੇ ਐਸਆਈ ਸੁਖਵਿੰਦਰ ਸਿੰਘ ਜਿਹੜੇ ਆ, ਉਹ ਪੁਲਿਸ ਪਾਰਟੀ ਸਮੇਤ ਨਾਕਾ ਲਾਈ ਖੜੇ ਸੀਗੇ ਤਾਜਪੁਰ ਰੋਡ ਤੇ, ਉੱਥੇ ਮਿਲਿਆ, ਉੱਥੇ ਉਹਨੂੰ ਮੌਕੇ ਤੇ ਅਰੈਸਟ ਕਰ ਲਿਆ।
ਚੌਦਾਂ। ਤੇ ਇਹਦੀ ਉਮਰ ਵਗੈਰਾ ਕਿੰਨੀ ਹੈਗੀ ਹੈ?
ਇਹਦੀ ਉਮਰ ਨੀਅਰ ਅਬਾਊਟ ਹੈਗੀ ਆ ਪੰਤਾਲੀ ਕੁ ਸਾਲ ਦੇ ਨੇੜੇ ਤੇੜੇ ਹੈਗਾ ਜੀ।
ਤੇ ਫੈਮਿਲੀ ਵਗੈਰਾ ਵੀ ਹੈਗੀ ਇਹਦੀ, ਕੋਈ ਬੈਕਗ੍ਰਾਉਂਡ ਕੋਈ ਹੈ?
ਇਹਦੇ ਬੱਚੇ ਹੈਗੇ ਆ, ਵੱਡੇ ਆ।
ਹੂੰ।
ਹਾਂ, ਬੱਚੇ ਬੱਚੇ।
ਤੇ ਕੀ ਮਨਸਾ ਸੀਗੀ ਇਹਦੀ ਵੀ ਉਹ ਵਾਰਦਾਤ ਨੂੰ?
ਇਹਦਾ ਪਹਿਲਾਂ ਵੀ ਇੱਕ ਕ੍ਰਿਮੀਨਲ ਰਿਕਾਰਡ ਹੈ।
ਅੱਛਾ।
ਇਹ ਤੇ ਪਹਿਲਾਂ ਵੀ ਦੋ ਮੁਕੱਦਮੇ ਦਰਜ ਨੇ ਤੇ ਹੁਣ ਵੀ ਮਤਲਬ ਇਹ ਬੰਦਾ ਜਿਹੜਾ ਮਤਲਬ ਵਾਰਦਾਤਾਂ ਦਾ ਕਰਨ ਦਾ ਆਦੀ ਹੈ, ਕ੍ਰਿਮੀਨਲ ਟਾਈਪ ਦਾ ਇਨਸਾਨ ਹੈ।
ਜੀ।
ਤੇ ਇਹਨੂੰ ਆਪਾਂ ਫੜ ਕੇ ਇਹਦਾ ਆਪਾਂ ਪ- ਪੁਲਿਸ ਰਿਮਾਂਡ ਹਾਸਲ ਕੀਤਾ ਸੀ ਦੋ ਦਿਨ ਦਾ, ਜਿਹਦੇ ਤਹਿਤ ਇਹ ਤੋਂ ਆਪਾਂ ਜਿਹੜਾ ਉਸ ਸਮੇਂ ਗੋਲੀ ਮਾਰੀ ਸੀ ਜਿਸ ਪਿਸਟਲ ਨਾਲ, ਉਹ ਪਿਸਟਲ ਬੱਤੀ ਬੋਰ ਦਾ ਪਿਸਟਲ ਤੇ ਪੰਦਰਾਂ ਕਾਰਤੂਸ ਆਪਾਂ ਬਰਾਮਦ ਕਰ ਲਏ।
ਜੀ। ਹੂੰ। ਬਰਾਮਦ ਹੋਏ ਆ।
ਹਾਂਜੀ।
ਤੇ ਇਹ ਉਹਦੇ ਕੋਲ ਹੀ ਉਸ ਟਾਈਮ ਜਿਹੜਾ ਜਦੋਂ ਨਾਕੇ ਦੌਰਾਨ ਫੜਿਆ, ਉਸੇ ਟਾਈਮ ਕਾਬੂ?
ਨਹੀਂ, ਨਾਕੇ ਤੋਂ ਤਾਂ ਇਹਨੇ ਇਹਦੇ ਪਿੱਛੇ ਬੰਦੇ ਲਗਾਏ ਹੋਏ ਸੀ, ਉਹ ਤੋਂ ਸ਼ੋਰ ਸਾਨੂੰ ਪਤਾ ਲੱਗਾ ਸੀ ਇੱਥੋਂ ਲੰਘ ਰਿਹਾ।
ਜੀ।
ਸੁਖਵਿੰਦਰ ਸਿੰਘ ਨੇ ਨਾਕਾ ਲਾ ਕੇ ਉਹਨੂੰ ਕਾਬੂ ਕਰ ਲਿਆ, ਇਹਦਾ ਰਿਮਾਂਡ ਹਾਸਲ ਕਰਕੇ ਕੋਸ਼ਿਸ਼ ਕਰਕੇ ਬਰਾਮਦ ਕਰਵਾਇਆ।
ਜੀ। ਠੀਕ ਹੈ, ਓਕੇ।